ਅਕਸਰ ਹੀ ਅਸੀਂ ਗਲੀਆਂ ਬਾਜ਼ਾਰਾਂ ਦੇ ਵਿੱਚ ਅਵਾਰਾ ਕੁੱਤਿਆਂ ਨੂੰ ਦੇਖਦੇ ਹਾਂ ਤੇ ਸਾਨੂੰ ਉਹਨਾਂ ਦੀ ਮਾਸੂਮੀਅਤ ਉੱਤੇ ਤਰਸ ਵੀ ਆਉਂਦਾ। ਅਸੀਂ ਉਹਨਾਂ ਨੂੰ ਰੋਟੀ ਪਾਉਂਦੇ, ਪਾਣੀ ਪਾਉਂਦੇ ਹਾਂ ਅਤੇ ਕਈ ਲੋਕ ਅਜਿਹੇ ਹਨ ਜੋ ਡੌਗ ਲਵਰ ਨੇ ਅਤੇ ਉਹਨਾਂ ਦਾ ਖਿਆਲ ਰੱਖਦੇ ਨੇ ਤੇ ਪੋਸ਼ਣ ਵੀ ਕਰਦੇ ਨੇ। ਤਾਂ ਮਾਸੂਮ ਜਿਹਾ ਚਿਹਰਾ ਲੈ ਕੇ ਸਾਡੇ ਕੋਲ ਆਉਂਦੇ ਨੇ, ਪਰ ਇਹ ਕਦੋਂ ਆਪਣਾ ਸ਼ੈਤਾਨੀ ਰੂਪ ਧਾਰਨ ਕਰ ਲੈਣ ਇਸ ਦੇ ਬਾਰੇ ਵੀ ਨਹੀਂ ਪਤਾ ਕਿਸੇ ਨੂੰ ਲੱਗਦਾ, ਕਿਉਂਕਿ ਕਈ ਵਾਰਦਾਤਾਂ ਅਜਿਹੀਆਂ ਨਿਕਲ ਕੇ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਇਹ ਅਵਾਰਾ ਕੁੱਤੇ ਜਿਹੜੇ ਨੇ ਲਗਾਤਾਰ ਛੋਟੇ ਬੱਚਿਆਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ ਅਟੈਕ ਕਰਦੇ ਨਜ਼ਰ ਵੀ ਆਏ ਸਨ। ਤਾਂ ਦਿਨੋਂ ਦਿਨ ਇਹਨਾਂ ਦੀ ਸੰਖਿਆ ਵੱਧਦੀ ਨਜ਼ਰ ਆ ਰਹੀ ਹੈ, ਜਿਸ ਦੇ ਉੱਤੇ ਪ੍ਰਸ਼ਾਸਨ ਨੇ ਚਿੰਤਾ ਦਰਜ ਕੀਤੀ ਸੀ ਤੇ ਚਿੰਤਾ ਜਤਾਉਂਦੇ ਹੋਏ ਇਹ ਕਿਹਾ ਸੀ ਕਿ ਇਹਨਾਂ ਦੀ ਕਿਤੇ ਨਾ ਕਿਤੇ ਜੋ ਵੱਧਦੀ ਆਬਾਦੀ ਹੈ ਉਸ ਦੇ ਉੱਤੇ ਨੱਥ ਪਾਉਣੀ ਚਾਹੀਦੀ ਹੈ, ਉਸ ਨੂੰ ਕੰਟਰੋਲ ਕਰਨਾ ਚਾਹੀਦਾ। ਤਾਂ ਜੇਕਰ ਗੱਲ ਕਰੀਏ ਤਾਂ ਇੱਕ ਅੰਕੜੇ ਦੇ ਵਿੱਚ ਫਿਰੋਜ਼ਪੁਰ ਛਾਉਣੀ ਖੇਤਰ 'ਚ ਪੰਜ ਸੌ ਕੁੱਤਿਆਂ ਦੀ ਨਸਬੰਦੀ ਕਰਨ ਦਾ ਟੀਚਾ ਰੱਖਿਆ ਗਿਆ ਸੀ ਅਤੇ ਇਹ ਪ੍ਰੋਜੈਕਟ ਦੇ ਉੱਤੇ ਘੱਟੋ ਘੱਟ ਸਾਢੇ ਸੱਤ ਲੱਖ ਰੁਪਏ ਖਰਚ ਦਾ ਜਿਹੜੀ ਆ ਆਸ਼ੰਕਾ ਜਤਾਈ ਗਈ ਸੀ। ਤਾਂ ਹੁਣ ਤੱਕ ਇੱਕ ਸੌ ਅੱਠ ਕੁੱਤਿਆਂ ਦੀ ਨਸਬੰਦੀ ਕੀਤੀ ਜਾ ਚੁੱਕੀ ਹੈ। ਰੋਜ਼ਾਨਾ ਇਸ ਮੁਹਿੰਮ ਦੇ ਤਹਿਤ ਕਾਰਵਾਈ ਜਿਹੜੀ ਹੈ ਉਹ ਜਾਰੀ ਹੈ। ਤਾਂ ਕੋਈ ਵੀ ਕੁੱਤਾ ਨਸਬੰਦੀ ਤੋਂ ਬਿਨਾਂ ਨਹੀਂ ਛੱਡਿਆ ਜਾਏਗਾ, ਅਜਿਹਾ ਪ੍ਰਸ਼ਾਸਨ ਨੇ ਆਪਣਾ ਟੀਚਾ ਰੱਖਿਆ ਹੈ। ਉਹਨਾਂ ਨੇ ਕਿਹਾ ਕਿ ਨਸਬੰਦੀ ਦੇ ਨਾਲ ਕੁੱਤਿਆਂ ਦੀ ਵੱਧ ਰਹੀ ਗਿਣਤੀ ਉੱਤੇ ਜਿੱਥੇ ਰੋਕ ਲੱਗੇਗੀ, ਉੱਥੇ ਹੀ ਜਿਹੜੇ ਇਹ ਕੁੱਤਿਆਂ ਵੱਲੋਂ ਅਟੈਕ ਕੀਤੇ ਜਾਂਦੇ ਨੇ ਉਹ ਵੀ ਘਟ ਜਾਣਗੇ ਅਤੇ ਆਮ ਲੋਕਾਂ ਨੂੰ ਜਿੱਥੇ ਪਰੇਸ਼ਾਨੀ ਆਉਂਦੀ ਹੈ ਉੱਥੇ ਰਾਹਤ ਵੀ ਮਿਲੇਗੀ। ਤਾਂ ਇਸ ਤਰ੍ਹਾਂ ਦਾ ਮਾਮਲਾ ਜਿਹੜਾ ਮੋਹਾਲੀ ਚੰਡੀਗੜ੍ਹ ਤੋਂ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਇਹ ਪਾਇਆ ਗਿਆ ਸੀ ਕਿ ਮੋਹਾਲੀ ਤੋਂ ਕੁੱਤਿਆਂ ਨੂੰ ਲਿਆ ਕੇ ਚੰਡੀਗੜ੍ਹ ਨਗਰ ਨਿਗਮ ਦੀ ਹੱਦ ਦੇ ਅੰਦਰ ਉਹਨਾਂ ਦੀ ਨਸਬੰਦੀ ਕੀਤੀ ਜਾਂਦੀ ਰਹੀ। ਇਹ ਖੇਡ ਲਗਭਗ ਤਿੰਨ ਮਹੀਨੇ ਜਾਰੀ ਰਹਿੰਦਾ ਹੈ ਅਤੇ ਚੰਡੀਗੜ੍ਹ ਦੀਆਂ ਹੱਦਾਂ ਤੋਂ ਬਾਹਰ ਵੱਖ-ਵੱਖ ਇਲਾਕਿਆਂ ਤੋਂ ਦੋ ਸੌ ਤੋਂ ਵੱਧ ਕੁੱਤੇ ਲਿਆਂਦੇ ਗਏ। ਨਗਰ ਨਿਗਮ ਨੇ ਲਗਭਗ ਸਾਢੇ ਤਿੰਨ ਲੱਖ ਰੁਪਏ ਦਾ ਇਸ ਦੇ ਵਿੱਚ ਭੁਗਤਾਨ ਕਰ ਦਿੱਤਾ। ਮਾਮਲਾ ਉਦੋਂ ਸਾਹਮਣੇ ਆਉਂਦਾ ਹੈ ਜਦੋਂ ਨਗਰ ਨਿਗਮ ਦੀ ਟੀਮ ਵੱਲੋਂ ਮੌਲੀ ਮਾਜਰਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਸ਼ਿਕਾਇਤ ਦਰਜ ਹੁੰਦੀ ਹੈ। ਤਾਂ ਦਰਅਸਲ ਇੱਕ ਕੁੱਤੇ ਦੀ ਨਸਬੰਦੀ ਲਈ ਸੰਬੰਧਿਤ ਫਾਰਮ ਨੂੰ ਸਤਾਰਾਂ ਸੌ ਰੁਪਏ ਦਿੱਤੇ ਗਏ ਸਨ। ਤਾਂ ਇਸ ਦੇ ਵਿੱਚ ਨਗਰ ਨਿਗਮ ਦੀ ਟੀਮ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਕੁੱਤੇ ਫੜਦੀ ਹੈ ਅਤੇ ਕੁੱਤਿਆਂ ਦੀ ਨਸਬੰਦੀ ਦਾ ਇੱਕ ਖੇਡ ਜਿਹੜਾ ਆ ਫਿਰ ਸ਼ੁਰੂ ਹੋ ਜਾਂਦਾ ਹੈ। ਇਸ ਦੇ ਵਿੱਚ ਜੀਰਕਪੁਰ, ਮੋਹਾਲੀ ਦੇ ਵੱਖ-ਵੱਖ ਹਿੱਸਿਆਂ ਤੋਂ ਕੁੱਤੇ ਫੜੇ ਗਏ ਸਨ। ਤਾਂ ਇੱਥੇ ਸਥਾਨਕ ਜਿਹੜੇ ਐਲਾਨੇ ਗਏ ਕੁੱਤੇ, ਇਹਨਾਂ ਨੂੰ ਦੱਸਿਆ ਗਿਆ ਸੀ ਕਿ ਇਹ ਕਿਤੇ ਹੋਰ ਥਾਂ ਦੇ ਕੁੱਤੇ ਨਹੀਂ, ਇਹ ਸਾਰੇ ਜੀਰਕਪੁਰ ਹਿੱਸੇ ਦੇ ਹੀ ਹੈ, ਚੰਡੀਗੜ੍ਹ ਦੇ ਹਿੱਸੇ ਦੇ ਹੀ ਹੈ। ਤਾਂ ਇਸ ਲਈ ਚੰਡੀਗੜ੍ਹ ਦੇ ਵਿੱਚ ਰਹਿਣ ਵਾਲੇ ਇੱਕ ਸਥਾਨਕ ਵਿਅਕਤੀ ਦੇ ਆਧਾਰ ਕਾਰਡ ਦੀ ਵਰਤੋਂ ਕੀਤੀ ਗਈ ਹੈ। ਉਸ ਦੇ ਆਧਾਰ ਕਾਰਡ ਦੀ ਵਰਤੋਂ ਕਰਕੇ ਇਹ ਦਿਖਾ ਕੇ ਦੱਸਿਆ ਗਿਆ ਕਿ ਕੁੱਤੇ ਜਿਹੜੇ ਨੇ ਇਸੇ ਸ਼ਹਿਰ ਦੇ ਨੇ, ਇਸੇ ਇਲਾਕੇ ਦੇ ਨੇ। ਤਾਂ ਇਸੇ ਤਰ੍ਹਾਂ ਜਿਹੜਾ ਆ ਲੱਖਾਂ ਰੁਪਏ ਦਾ ਖੇਲ ਜਿਹੜਾ ਆ ਇਹ ਅਵਾਰਾ ਕੁੱਤਿਆਂ ਦੇ ਉੱਤੇ ਖੇਡਿਆ ਜਾਂਦਾ ਹੈ। ਤਾਂ ਜੇਕਰ ਗੱਲ ਕਰੀਏ ਤਾਂ ਹਮੇਸ਼ਾ ਹੀ ਖਬਰਾਂ ਦੇ ਵਿੱਚ ਸੁਣਨ ਨੂੰ ਮਿਲਦਾ ਹੈ ਕਿ ਅਵਾਰਾ ਕੁੱਤਿਆਂ ਦੇ ਵੱਲੋਂ ਲਗਾਤਾਰ ਅਟੈਕ ਵੀ ਕੀਤਾ ਜਾਂਦਾ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਇਸ ਦਾ ਪੁਖਤਾ ਪ੍ਰਬੰਧ ਕਰਨ ਦੀ ਬਜਾਏ ਇੱਕ ਧਾਂਦਲੀ ਵਾਲਾ ਜਿਹੜਾ ਆ ਉਹ ਰਾਹ ਚੁਣਿਆ ਗਿਆ ਹੈ। ਤਾਂ ਤੁਹਾਨੂੰ ਹੁਣ ਦੱਸ ਦਈਏ ਕਿ ਇਹਨਾਂ ਕੁੱਤਿਆਂ ਦੇ ਕਾਰਨ ਕਈਆਂ ਨੂੰ ਆਪਣੀ ਲੱਤ ਬਾਂਹ ਜਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਵੀ ਲੱਗਦੀਆਂ ਨੇ, ਤਾਂ ਉੱਥੇ ਹੀ ਇਹਨਾਂ ਕੁੱਤਿਆਂ ਨੂੰ ਪਿਆਰ ਕਰਨ ਵਾਲੇ ਵੀ ਨੇ। ਪਰ ਹੁਣ ਇਹ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕੁੱਤਿਆਂ ਦੀ ਸਾਂਭ ਸੰਭਾਲ ਜਿਹੜੀ ਹੈ ਜਾਂ ਇਸ ਦੇ ਉੱਤੇ ਸਰਕਾਰ ਜਾਂ ਪ੍ਰਸ਼ਾਸਨ ਕੀ ਐਕਸ਼ਨ ਲੈਂਦੀ ਹੈ। ਜੇਕਰ ਫਿਰੋਜ਼ਪੁਰ ਦੇ ਵਿੱਚ ਕੁੱਤਿਆਂ ਦੀ ਨਸਬੰਦੀ ਹੋਈ ਹੈ ਤਾਂ ਸਾਢੇ ਸੱਤ ਲੱਖ ਰੁਪਏ ਦਾ ਟੀਚਾ ਰੱਖਿਆ ਗਿਆ ਹੈ, ਤਾਂ ਇਸੇ ਤਰ੍ਹਾਂ ਸਾਢੇ ਤਿੰਨ ਲੱਖ ਰੁਪਏ ਦਾ ਟੀਚਾ ਚੰਡੀਗੜ੍ਹ ਦੇ ਵਿੱਚ ਰੱਖਿਆ ਗਿਆ, ਤਾਂ ਫਿਰ ਕਿਤੇ ਨਾ ਕਿਤੇ ਇਸ ਦੇ ਉੱਤੇ ਨੱਥ ਪੈਣੀ ਚਾਹੀਦੀ ਹੈ। ਪਰ ਇਸ ਤਰ੍ਹਾਂ ਇਹਨਾਂ ਕੁੱਤਿਆਂ ਦੇ ਉੱਤੇ ਜਿਹੜੀ ਹੈ ਉਹ ਨੱਥ ਨਹੀਂ ਪਾਈ ਜਾ ਸਕਦੀ। ਤਾਂ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੀ ਪਰੇਸ਼ਾਨੀ ਜਿਹੜੀ ਹੈ ਉਹ ਰਹਿੰਦੀ ਹੈ ਤੇ ਮਾਮਲੇ ਵੀ ਨਿਕਲ ਕੇ ਕਈ ਵਾਰ ਸਾਹਮਣੇ ਆ ਜਾਂਦੇ ਨੇ।